ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੁਗਲ ਸੈਨਾਪਤੀ ਬੜੇ ਔਖੇ ਹੋ ਰਹੇ ਸਨ। ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਿਆ ਪਿਆ ਹੁਣ ਬਹੁਤ ਦਿਨ ਹੋ ਚੁੱਕੇ ਸਨ। ਇਸ ਦੌਰਾਨ ਵਿੱਚ ਉਹਨਾਂ ਨੇ ਅੰਨ ਦਾ ਇੱਕ ਦਾਣਾ ਜਾਂ ਪਾਣੀ ਦੀ ਇੱਕ ਵੀ ਬੂੰਦ ਕਿਲ੍ਹੇ ਦੇ ਅੰਦਰ ਨਹੀਂ ਜਾਣ ਦਿੱਤੀ। ਇਸ ਦੇ ਬਾਵਜੂਦ ਵੀ ਸਿੰਘ ਬੜੇ ਜੋਸ਼ ਨਾਲ ਲੜੇ। ਮੁਗਲਾਂ ਨੂੰ ਯਕੀਨ ਹੁੰਦਾ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਕੋਲ ਸੱਚਮੁੱਚ ਕਰਾਮਾਤੀ ਸ਼ਕਤੀਆਂ ਹਨ। ਸੱਚਮੁੱਚ ਉਹ ਅੱਲ੍ਹਾ ਦੇ ਪੈਗੰਬਰ ਹਨ। ਉਹਨਾਂ ਨੂੰ ਹਰਾ ਦੇਣਾ ਮਨੁੱਖੀ ਤਾਕਤ ਤੋਂ ਬਾਹਰ ਹੈ। ਹੁਣ ਉਹ ਸੋਚਣ ਲੱਗੇ ਕਿ ਜੇਕਰ ਫੌਜੀ ਤਾਕਤ ਨਾਲ ਗੁਰੂ ਜੀ ਨੂੰ ਜਿੱਤਿਆ ਨਹੀਂ ਜਾ ਸਕਦਾ ਤਾਂ ਕੋਈ ਰਾਜਨੀਤਿਕ ਚਾਲ ਚੱਲ ਕੇ ਵੇਖਿਆ ਜਾਵੇ। ਆਪਸ ਵਿੱਚ ਸਲਾਹ ਮਸ਼ਵਰਾ ਕਰਕੇ ਉਹਨਾਂ ਨੇ ਗੁਰੂ ਸਾਹਿਬ ਨੂੰ ਸੁਨੇਹਾ ਘੱਲਿਆ ਕਿ ਜੇਕਰ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਕੇ ਚਲੇ ਜਾਓ ਤਾਂ ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ। ਸਾਡੀ ਫੌਜ ਤੁਹਾਡਾ ਰਾਹ ਨਹੀਂ ਰੋਕੇਗੀ। ਅਸੀਂ ਕੇਵਲ ਬਾਦਸ਼ਾਹ ਦੀਆਂ ਨਜ਼ਰਾਂ ਵਿੱਚ ਸੱਚੇ ਹੋਣਾ ਚਾਹੁੰਦੇ ਹਾਂ ਕਿ ਅਸੀਂ ਅਨੰਦਪੁਰ ਸਾਹਿਬ ਤੇ ਫਤਿਹ ਪਾ ਲਈ ਹੈ। ਐਵੇਂ ਵਿਅਰਥ ਵਿੱਚ ਸਿਪਾਹੀਆਂ ਦਾ ਲਹੂ ਕਿਉਂ ਡੋਲ੍ਹਿਆ ਜਾਵੇ। ਕੁਝ ਸਮਾਂ ਪਾ ਕੇ ਤੁਸੀਂ ਮੁੜ ਅਨੰਦਪੁਰ ਪਰਤ ਆਉਣਾ। ਮੁਗਲ ਸੈਨਾਪਤੀਆਂ ਤੇ ਰਾਜਿਆਂ ਨੇ ਆਪਣੇ ਵਾਅਦਿਆਂ ਦਾ ਯਕੀਨ ਦਿਵਾਉਣ ਲਈ ਕੁਰਾਨ ਤੇ ਗੀਤਾ ਦੀਆਂ ਸਹੁੰਆਂ ਖਾਧੀਆਂ। ਪਰ ਗੁਰੂ ਜੀ ਕੇਵਲ ਕੁਸ਼ਲ ਸੈਨਾਪਤੀ ਹੀ ਨਹੀਂ ਸਨ, ਉਹ ਰਾਜਨੀਤੀ ਦੇ ਦੂਰਦ੍ਰਿਸ਼ਟਾ ਵੀ ਸਨ। ਉਹ ਝੱਟ ਭਾਂਪ ਗਏ ਕਿ ਯੁੱਧ ਅਤੇ ਘੇਰੇ ਰਾਹੀਂ ਜਿੱਤ ਹੁੰਦੀ ਨਾ ਵੇਖ ਕੇ ਦੁਸ਼ਮਣ ਹੁਣ ਧੋਖੇ ਤੇ ਫਰੇਬ ਤੋਂ ਕੰਮ ਲੈਣਾ ਚਾਹੁੰਦਾ ਹੈ। ਉਹਦੀ ਚਾਲ ਇਹ ਹੈ ਕਿ ਅਸੀਂ ਆਪਣਾ ਮਜ਼ਬੂਤ ਗੜ੍ਹ ਛੱਡ ਕੇ ਬਾਹਰ ਨਿਕਲੀਏ ਤਾਂ ਉਹ ਸਾਨੂੰ ਘੇਰ ਲਵੇ। ਉਹਨਾਂ ਨੇ ਦੁਸ਼ਮਣ ਦੀ ਬੇਨਤੀ ਮੰਨਣ ਤੋਂ ਨਾਂਹ ਕਰ ਦਿੱਤੀ। ਪਰ ਦੂਜੇ ਪਾਸੇ ਕਿਲ੍ਹੇ ਵਿੱਚ ਅੰਨ-ਦਾਣਾ ਕਈ ਦਿਨਾਂ ਤੋਂ ਮੁੱਕ ਚੁੱਕਾ ਸੀ। ਲੰਗਰ ਕਈ ਦਿਨਾਂ ਤੋਂ ਮਸਤਾਨੇ ਪਏ ਸਨ। ਕਿਲ੍ਹੇ ਅੰਦਰਲੇ ਸਿੱਖ ਕਈ ਦਿਨਾਂ ਤੋਂ ਭੁੱਖੇ ਸਨ। ਉਹਨਾਂ ਦੀ ਬਹੁਤੀ ਸੰਖਿਆ ਗੁਰੂ ਜੀ ਉੱਤੇ ਪੂਰੀ ਸ਼ਰਧਾ ਰੱਖ ਕੇ ਬੈਠੀ ਸੀ ਤੇ ਧਰਮ ਦੇ ਖਾਤਰ ਜਾਨਾਂ ਵਾਰ ਦੇਣ ਤੇ ਦ੍ਰਿੜ ਸਨ। ਪਰ ਕੁਝ ਸਿੱਖ ਅਜਿਹੇ ਵੀ ਸਨ ਜਿਨ੍ਹਾਂ ਦੇ ਹਿਰਦੇ ਡੋਲੇ ਗਏ ਸਨ। ਜਿਹੜੇ ਇਸ ਸਮੇਂ ਯੁੱਧ ਤੇ ਲੰਮੇ ਫਾਕਿਆਂ ਤੋਂ ਘਬਰਾ ਉੱਠੇ। ਜਿਨ੍ਹਾਂ ਨੂੰ ਧਰਮ ਦੀ ਖਾਤਰ ਸ਼ਹੀਦੀ ਪਾਉਣ ਨਾਲੋਂ ਆਪਣੀਆਂ ਜਾਨਾਂ ਪਿਆਰੀਆਂ ਲੱਗਣ ਲੱਗ ਗਈਆਂ ਸਨ। ਉਹਨਾਂ ਸਿੰਘਾਂ ਨੇ ਗੁਰੂ ਜੀ ਤੇ ਜ਼ੋਰ ਪਾਇਆ ਕਿ ਉਹ ਮੁਗਲਾਂ ਦੀ ਪੇਸ਼ਕਸ਼ ਦਾ ਫਾਇਦਾ ਉਠਾ ਕੇ ਅਨੰਦਪੁਰ ਤੋਂ ਨਿਕਲ ਚੱਲਣ, ਪਰ ਗੁਰੂ ਜੀ ਨਾ ਮੰਨੇ। ਗੁਰੂ ਜੀ ਮੁਗਲਾਂ ਦੀ ਮੱਕਾਰੀ ਨੂੰ ਜਾਣਦੇ ਸਨ, ਪਰ ਡੋਲੇ ਹੋਏ ਸਿੱਖ ਫੇਰ ਵੀ ਨਿਕਲਣ ਚੱਲਣ ਤੇ ਜ਼ੋਰ ਪਾਈ ਜਾਂਦੇ। ਤਦ ਗੁਰੂ ਜੀ ਨੇ ਉਹਨਾਂ ਨੂੰ ਕਿਹਾ, ਜੇ ਤੁਸੀਂ ਸਾਤੋਂ ਬੇਮੁਖ ਹੋ ਕੇ ਜਾਣਾ ਹੀ ਚਾਹੁੰਦੇ ਹੋ ਤਾਂ ਸਾਨੂੰ ਬੇਦਾਵਾ ਲਿਖ ਕੇ ਦੇ ਜਾਵੋ ਕਿ ਅੱਜ ਤੋਂ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ।
ਨਾਸ਼ਵਾਨ ਸਰੀਰਾਂ ਦੇ ਮੋਹ ਵਿੱਚ ਫਸੇ ਹੋਏ ਸਿੱਖਾਂ ਨੇ ਗੁਰੂ ਜੀ ਨੂੰ ਬੇਦਾਵਾ ਲਿਖ ਦਿੱਤਾ ਤੇ ਗੁਰੂ ਜੀ ਨੂੰ ਅਤੇ ਆਪਣੇ ਸਾਥੀ ਸਿੰਘਾਂ ਨੂੰ ਛੱਡ ਕੇ ਅਨੰਦਪੁਰ ਸਾਹਿਬ ਤੋਂ ਨਿਕਲ ਗਏ। ਕੁਝ ਦਿਨ ਹੋਰ ਬੀਤ ਗਏ। ਕੁਝ ਦਿਨ ਹੋਰ ਯੁੱਧ ਚੱਲਦਾ ਰਿਹਾ। ਭਾਵੇਂ ਗੁਰੂ ਜੀ ਅਤੇ ਸਿੰਘ ਪੂਰੇ ਦ੍ਰਿੜਤਾ ਨਾਲ ਡਟੇ ਹੋਏ ਸਨ, ਪਰ ਭੁੱਖੇ ਸ਼ੇਰ ਵੀ ਆਖ਼ਰ ਕਦ ਤੱਕ ਲੜਦੇ? ਸਿੱਖਾਂ ਨੂੰ ਆਪਣੀਆਂ ਜਾਨਾਂ ਦੀ ਤਾਂ ਪਰਵਾਹ ਨਹੀਂ ਸੀ, ਪਰ ਉਹ ਚਾਹੁੰਦੇ ਸਨ ਕਿ ਗੁਰੂ ਜੀ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਲੈ ਕੇ ਕਿਸੇ ਸੁਰੱਖਿਅਤ ਅਸਥਾਨ ਵੱਲ ਨਿਕਲ ਜਾਣ। ਮਗਰੋਂ ਉਹ ਬੇਫ਼ਿਕਰ ਹੋ ਕੇ ਕਿਲ੍ਹੇ ਤੋਂ ਬਾਹਰ ਨਿਕਲ ਕੇ ਮੁਗ਼ਲਾਂ ਨਾਲ ਲੜਦੇ ਸ਼ਹੀਦੀਆਂ ਪਾ ਜਾਣਗੇ। ਕੋਈ ਸਿੱਖ ਜਾਨ ਰਹਿੰਦਿਆਂ ਮੈਦਾਨ ਵਿੱਚੋਂ ਨਹੀਂ ਹਟੇਗਾ ਤੇ ਆਪ ਜੀ ਦੇ ਪਵਿੱਤਰ ਨਾਮ ਨੂੰ ਵੱਟਾ ਨਹੀਂ ਲਾਵੇਗਾ। ਉਹਨਾਂ ਨੇ ਗੁਰੂ ਜੀ ਨੂੰ ਭਰੋਸਾ ਦਿਵਾਇਆ। ਗੁਰੂ ਜੀ ਦੀਆਂ ਅੱਖਾਂ ਪਿਆਰ ਨਾਲ ਸੋਝਲ ਹੋ ਗਈਆਂ। ਇੱਕ ਉਹ ਵੀ ਸਿੱਖ ਸਨ ਜਿਹੜੇ ਆਪਣੀਆਂ ਜਾਨਾਂ ਨੂੰ ਵੱਡਾ ਜਾਣ ਕੇ ਆਪਣੇ ਗੁਰੂ ਦਾ ਸਾਥ ਛੱਡ ਗਏ ਸਨ ਤੇ ਇੱਕ ਇਹ ਸਿੱਖ ਹਨ ਜਿਹੜੇ ਆਪਣੇ ਗੁਰੂ ਤੇ ਗੁਰੂ ਪਰਿਵਾਰ ਦੀ ਰੱਖਿਆ ਖਾਤਰ ਆਪਣੀਆਂ ਜਾਨਾਂ ਦੀ ਬਲੀ ਦੇਣ ਤੇ ਤਤਪਰ ਹਨ। ਅਜਿਹੇ ਵਫ਼ਾਦਾਰ ਤੇ ਜਾਨ ਵਾਰੂ ਸਾਥੀ ਬਲੀ ਤੇ ਚੜ੍ਹਨ ਲਈ ਨਹੀਂ ਹੁੰਦੇ। ਗੁਰੂ ਜੀ ਨੇ ਨਿਸ਼ਚਾ ਕਰ ਲਿਆ ਕਿ ਉਹ ਅਨੰਦਪੁਰ ਤੋਂ ਸਿੱਖਾਂ ਸਮੇਤ ਨਿਕਲ ਚੱਲਣਗੇ। ਇੱਕ ਕਾਲੀ ਬੋਲੀ ਰਾਤ ਨੂੰ ਜਦੋਂ ਬੱਦਲ ਗਰਜ ਰਹੇ ਸਨ ਤੇ ਝੱਖੜ ਝੁੱਲਿਆ ਹੋਇਆ ਸੀ, ਗੁਰੂ ਜੀ ਉਸੇ ਵੇਲੇ ਆਪਣੇ ਸਾਰੇ ਪਰਿਵਾਰ ਤੇ ਸਾਰੇ ਸਿੰਘਾਂ ਸਣੇ ਕਿਲ੍ਹੇ ਵਿੱਚੋਂ ਨਿਕਲ ਤੁਰੇ। ਪਰ ਗੁਰੂ ਜੀ ਨੂੰ ਚੋਰੀ-ਚੋਰੀ ਨਿਕਲ ਜਾਣਾ ਮਨਜ਼ੂਰ ਨਹੀਂ ਸੀ। ਮੁਗ਼ਲਾਂ ਦੇ ਤੰਬੂਆਂ ਦੇ ਕੋਲੋਂ ਲੰਘਦਿਆਂ ਹੋਇਆਂ ਉਹਨਾਂ ਨੇ ਜ਼ੋਰ ਦਾ ਲਲਕਾਰਾ ਮਾਰਿਆ, "ਗੁਰੂ ਨਿਕਲ ਚੱਲਿਆ ਜੇ, ਹਿੰਮਤ ਹੈ ਤਾਂ ਰੋਕ ਲਵੋ।" ਤੇ ਇਸ ਲਲਕਾਰੇ ਨਾਲ ਅਨੋਖਾ ਤਮਾਸ਼ਾ ਬਣਿਆ। ਮੁਗ਼ਲ ਸੈਨਾ ਵਿੱਚ ਹਫੜਾ-ਦਫੜੀ ਮੱਚ ਗਈ। ਸੈਨਾ ਨੇ ਆਪਣੇ ਹਥਿਆਰ ਸੰਭਾਲੇ ਤੇ ਆਪਣੇ ਭਾਣੇ ਗੁਰੂ ਜੀ ਉੱਤੇ ਟੁੱਟ ਪੈਣ ਲਈ ਦੌੜੇ, ਪਰ ਧੁੰਦ ਹਨੇਰੇ ਵਿੱਚ ਕੋਈ ਪਛਾਣ ਨਾ ਹੋਵੇ। ਸਿਪਾਹ ਸਾਲਾਰ ਬੰਦ-ਹਵਾਸੀ ਵਿੱਚ ਚੀਕ-ਚੀਕ ਕੇ ਹੁਕਮ ਝਾੜਨ ਲੱਗੇ ਤੇ ਮੁਗ਼ਲ ਸਿਪਾਹੀ ਬੰਦ-ਹਵਾਸੀ ਵਿੱਚ ਆਪਣੇ ਹੀ ਸਾਥੀਆਂ ਤੇ ਟੁੱਟ ਪਏ। ਗੁਰੂ ਜੀ ਸਿੱਖਾਂ ਸਮੇਤ ਮੁਗ਼ਲਾਂ ਦੀ ਛਾਉਣੀ ਦੇ ਪਿੱਛੋਂ ਹੀ ਨਿਕਲ ਗਏ ਤੇ ਮੁਗ਼ਲ ਫ਼ੌਜੀ ਆਪੋ ਵਿੱਚ ਗਲਵੱਕੜੇ ਰਹਿ ਪਏ। ਦਿਨ ਨਿਕਲਣ ਤੇ ਉਹਨਾਂ ਨੂੰ ਆਪਣੀ ਮੂਰਖਤਾ ਦਾ ਪਤਾ ਲੱਗਾ। ਸ਼ਰਮ ਨਾਲ ਪਾਣੀ-ਪਾਣੀ ਹੋਣ ਲੱਗੇ। ਕਸਮਾਂ ਵੀ ਤੋੜੀਆਂ ਤੇ ਆਪਣਾ ਵੀ ਘਾਣ ਕਰਵਾ ਬੈਠੇ।
ਹੁਣ ਉਹ ਸੰਭਲੇ ਤੇ ਦੰਦ ਕਿਰਚਦੇ ਗੁਰੂ ਜੀ ਦਾ ਪਿੱਛਾ ਕਰਨ ਦੌੜੇ। ਸੱਤ ਪੋਹ, ਇੱਕੀ ਦਸੰਬਰ ਜਦੋਂ ਸਰਸਾ ਨਦੀ ਉੱਤੇ ਗੁਰੂ ਸਾਹਿਬ ਦਾ ਪੂਰਾ ਪਰਿਵਾਰ ਵਿਛੜਿਆ ਸੀ। ਆਨੰਦਗੜ੍ਹ ਦੇ ਕਿਲ੍ਹੇ 'ਚੋਂ ਨਿਕਲਦੇ ਗੁਰੂ ਜੀ ਕੀਰਤਪੁਰ ਸਾਹਿਬ ਤੋਂ ਅੱਗੇ ਨਿਰਭਉਗੜ੍ਹ ਪਹੁੰਚੇ ਤਾਂ ਰੌਲਾ ਪੈ ਗਿਆ, "ਫੜ ਲਓ, ਮਾਰ ਦਿਓ, ਕੋਈ ਵੀ ਬਚ ਕੇ ਨਾ ਜਾ ਸਕੇ।" ਇਹਨਾਂ ਉੱਚੀ-ਉੱਚੀ ਆਵਾਜ਼ਾਂ ਨੇ ਹਨੇਰੀ ਰਾਤ ਨੂੰ ਹੋਰ ਵੀ ਭਿਅੰਕਰ ਬਣਾ ਦਿੱਤਾ। ਗੁਰੂ ਜੀ ਉਚਾਈ ਵੱਲ ਵਧੇ ਅਤੇ ਸਿੰਘਾਂ ਨੇ ਮੋਰਚਾ ਸੰਭਾਲਿਆ। ਅੰਮ੍ਰਿਤ ਵੇਲਾ ਹੋ ਚੁੱਕਾ ਸੀ। ਇੱਕ ਪਾਸੇ ਆਸਾ ਦੀ ਵਾਰ ਦਾ ਕੀਰਤਨ ਚੱਲ ਰਿਹਾ ਸੀ ਤੇ ਦੂਜੇ ਪਾਸੇ ਸਿੰਘ ਦੁਸ਼ਮਣਾਂ ਨਾਲ ਜੂਝ ਰਹੇ ਸੀ। ਉਸ ਵੇਲੇ ਦੇ ਨਜ਼ਾਰੇ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਸੰਭਵ ਨਹੀਂ ਹੈ। ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਉਪਰੰਤ ਗੁਰੂ ਜੀ ਨੇ ਖਾਲਸਾ ਵਹੀਰ ਨੂੰ ਸਰਸਾ ਪਾਰ ਕਰਨ ਦਾ ਹੁਕਮ ਦਿੱਤਾ। ਗੁਰੂ ਜੀ ਨੇ ਸਰਸਾ ਪਾਰ ਕਰਦੇ ਹੋਏ ਆਪ ਮੁਗਲਾਂ ਉੱਤੇ ਤੀਰਾਂ ਦੀ ਵਰਖਾ ਕੀਤੀ ਅਤੇ ਅਨੇਕਾਂ ਦੁਸ਼ਮਣ ਉੱਥੇ ਹੀ ਢੇਰੀ ਕਰ ਦਿੱਤੇ ਸਨ। ਅੱਗੇ ਸਰਸਾ ਨਦੀ ਦਾ ਵਿਕਰਾਲ ਰੂਪ ਅਤੇ ਪਿੱਛੇ ਭਾਰੀ ਗਿਣਤੀ ਵਿੱਚ ਦੁਸ਼ਮਣ। ਇਸ ਰੌਲੇ ਵਿੱਚ ਗੁਰੂ ਸਾਹਿਬ ਦਾ ਸਾਰਾ ਜੱਥਾ ਖਿੱਲਰ ਗਿਆ। ਅਨੇਕਾਂ ਸਿੰਘ, ਜ਼ਰੂਰੀ ਸਾਮਾਨ ਅਤੇ ਗੁਰੂ ਸਾਹਿਬ ਦੁਆਰਾ ਲਿਖਿਆ ਗਿਆ ਵਿੱਦਿਆ ਸਾਗਰ ਗ੍ਰੰਥ ਵੀ ਸਰਸਾ ਦੀ ਭੇਂਟ ਚੜ੍ਹ ਗਿਆ। ਗੁਰੂ ਸਾਹਿਬ ਦੇ ਪਰਿਵਾਰ ਦਾ ਐਸਾ ਵਿਛੋੜਾ ਪਿਆ ਕਿ ਫਿਰ ਦੁਬਾਰਾ ਮੇਲ ਨਾ ਹੋ ਸਕਿਆ। ਵੱਡੇ ਸਾਹਿਬਜ਼ਾਦੇ ਗੁਰੂ ਪਿਤਾ ਨਾਲ ਸਰਸਾ ਪਾਰ ਕਰਕੇ ਰੋਪੜ ਵੱਲ ਵਧ ਗਏ ਅਤੇ ਛੋਟੇ ਸਾਹਿਬਜ਼ਾਦੇ ਦਾਦੀ ਮਾਂ ਮਾਤਾ ਗੁਜਰ ਕੌਰ ਜੀ ਨਾਲ ਜੰਗਲਾਂ ਦੀ ਆਬਾਦੀ 'ਚੋਂ ਲੰਘਦੇ ਕੁੰਬੇ ਮਸ਼ਕੀ ਦੀ ਝੌਂਪੜੀ 'ਚ ਪਹੁੰਚ ਗਏ। ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਵਾਲੇ ਰਾਹ ਪਏ। ਬਿਰਧ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਸਰਸਾ ਨਦੀ ਦੇ ਕੰਢੇ ਕੰਢਿਆਲੇ ਉਜਾੜ ਰਾਹਾਂ ਉੱਤੇ ਤੁਰਦੇ ਸਤਲੁਜ ਦਰਿਆ ਦੇ ਪਤਿਆਨ ਜਾ ਪਹੁੰਚੇ। ਗੁਰੂ ਮਾਤਾ ਤੇ ਸਾਹਿਬਜ਼ਾਦੇ ਸੱਤ ਪੋਹ ਇੱਕੀ ਦਸੰਬਰ ਸਤਾਰਾਂ ਸੌ ਚਾਰ ਦੀ ਭਿਆਨਕ ਸਰਦ ਰਾਤ ਕੁੰਬਾ ਮਸ਼ਕੀ ਦੀ ਝੌਂਪੜੀ ਵਿੱਚ ਗੁਜ਼ਾਰੀ ਸੀ। ਕੁੰਬਾ ਮਸ਼ਕੀ ਨੂੰ ਇੰਜ ਮਹਿਸੂਸ ਹੋਇਆ ਕਿ ਉਸ ਦੀ ਝੌਂਪੜੀ 'ਚ ਪਰਮਾਤਮਾ ਆਪ ਤੁਰ ਕੇ ਆ ਗਿਆ ਹੋਵੇ। ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਦੇਖ ਕੇ ਉਸ ਨੂੰ ਚਾਅ ਚੜ੍ਹ ਗਿਆ। ਉਸ ਦੇ ਕੋਲ ਜੋ ਵੀ ਸੀ, ਉਸ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੀ ਸੇਵਾ ਵਿੱਚ ਪੇਸ਼ ਕਰ ਦਿੱਤਾ।
ਬਾਬਾ ਕੁੰਭਾ ਮਸ਼ਕੀ ਦੇ ਕਹਿਣ 'ਤੇ ਬੀਬੀ ਲਕਸ਼ਮੀ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਲਈ ਲੰਗਰ ਤਿਆਰ ਕੀਤਾ ਤੇ ਉਹਨਾਂ ਨੂੰ ਬੜੇ ਪਿਆਰ ਨਾਲ ਛਕਾਇਆ। ਅਗਲੀ ਸਵੇਰ ਮਾਤਾ ਜੀ ਨੇ ਜਾਣ ਲੱਗਿਆਂ ਲਕਸ਼ਮੀ ਨੂੰ ਦੋ ਸੋਨੇ ਦੀਆਂ ਮੋਹਰਾਂ ਤੇ ਮੋਲ ਦੀ ਆਰਸੀ, ਭਾਵ ਹੱਥ ਦੀ ਅੰਗੂਠੀ 'ਚ ਪਾਉਣ ਵਾਲਾ ਸ਼ੀਸ਼ਾ ਜੜਿਆ ਕੀਮਤੀ ਗਹਿਣਾ ਅਤੇ ਸੋਨੇ ਦੀਆਂ ਦੋ ਚੂੜੀਆਂ ਤੇ ਘੁੰਮੇ ਮੁਸ਼ਕੀ ਨੂੰ ਪੰਜ ਮੋਹਰਾਂ ਦਿੱਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।